ਕਿਹਾ ਜਾਂਦਾ ਵੀ ਜਿਹੜਾ 42 ਮਿਲੀਅਨ ਡਾਲਰ ਦਾ ਆਯਾਤ ਅਮਰੀਕਾ ਤੋਂ ਭਾਰਤ ਵਿੱਚ ਹੋ ਰਿਹਾ ਉਹਦੇ ਤੇ ਭਾਰਤ ਸਰਕਾਰ ਉਹਦੇ ਅੱਗੇ ਵਪਾਰ ਤੇ ਜਿਹੜਾ ਆਪਣੀ ਡਿਊਟੀ ਆਈ ਉਹ ਘੱਟ ਕਰ ਰਹੀ ਆ ਕਿਸੀ ਮੋਦੀ ਜੀ ਨੂੰ ਅਮਿਤ ਜੇਪੀ ਨੱਡਾ ਜੀ ਨੂੰ ਇਹ ਤੋਂ ਕਾ ਜਿੰਨੇ ਦੇਸ਼ ਦੇ ਐਮਪੀ ਉਹਨਾਂ ਨੂੰ ਇਹ ਅਪੀਲ ਕਰਦੇ ਆ ਇਹੇ ਸਮਝੌਤੇ ਤੋਂ ਸਾਨੂੰ ਬਾਹਰ ਆਉਣਾ ਚਾਹੀਦਾ ਕਿਉਂ ਬਾਹਰ ਆਉਣਾ ਚਾਹੀਦਾ ਇਹ ਸਮਝੌਤਾ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਆਮ ਵਪਾਰ ਵਾਸਤੇ ਉਹਦੇ ਹਿੱਤ ਵਿੱਚ ਨਹੀਂ ਹੈਗਾ ਆ ਦੇਖੋ ਕੇਂਦਰ ਸਰਕਾਰ ਵਿਸ਼ਵ ਵਪਾਰ ਸੰਸਥਾ ਦੇ ਹੇਠ ਜਿਹੜਾ 1991-99 ਚ ਇਹਨਾਂ ਨੀਤੀਆਂ ਨੇ ਉਹਦੇ ਦਬਾਅ ਹੇਠ ਇਹ ਸਾਰੀਆਂ ਸਾਡੇ ਕਿਸਾਨਾਂ ਮਜ਼ਦੂਰਾਂ ਛੋਟੇ ਦੁਕਾਨਦਾਰਾਂ ਰੇੜੀ ਪੜੀ ਵਾਲਿਆਂ ਦੇ ਵਿਰੋਧ ਵਿੱਚ ਸਮਝੌਤੇ ਕਰ ਰਹੀ ਆ ਇਹ ਜਿਹੜੇ ਸਮਝੌਤੇ ਆ ਭਾਰਤ ਲਈ ਜਿਹੜੇ ਬਹੁਤ ਹੀ ਖਤਰਨਾਕ ਤੇ ਮਾਰੂ ਸਾਫ ਦਾ ਜਦੋਂ ਭਾਰਤ ਦੇ ਵਿੱਚ ਜਿਹੜਾ ਬਾਜ਼ਾਰ ਦੇ ਵਿੱਚ ਖਾੜ ਪਦਾਰਥਾ ਥਾਉਣ ਕੇ ਮੀਟ ਆ ਮੁਰਗਾ ਵਾ ਜੋ ਵੀ ਹੋਰ ਫਸਲਾਂ ਸਾਡੀ ਆਉਣ ਗਿਆ ਤੇ ਇਹ ਭਾਰਤ ਦਾ ਜਿਹੜੀਆਂ ਫਸਲਾਂ ਉਹਨਾਂ ਦਾ ਪਹਿਲਾ ਰੇਟ ਨਹੀਂ ਮਿਲਿਆ ਉਹਦੇ ਵਾਸਤੇ ਜਿਹੜਾ ਬਹੁਤ ਨੁਕਸਾਨ ਹੋ ਰਿਹਾ ਸਰਕਾਰਾਂ ਦੀ ਮਨਸ਼ਾ ਹੈ ਇਹ ਵੇਲੇ ਪੂਰੀ ਤਰ੍ਹਾਂ ਖੇਤੀ ਕਾਰਪੋਰੇਟ ਸੈਕਟਰ ਨੂੰ ਜਿਹੜਾ ਵਾ ਪੂਰੀ ਤਰ੍ਹਾਂ ਖਤਮ ਕਰਨਾ ਵਾ ਮੇ ਖੇਤੀ ਨੂੰ ਖਤਮ ਕਰਕੇ ਤੇ ਇਹਦੇ ਉੱਤੇ ਕਾਰਪੋਰੇਟਾਂ ਦਾ ਕਬਜ਼ਾ ਕਰਾਉਣਾ ਕਿਸਾਨੀ ਪੂਰੀ ਜਰਾ ਤਬਾਹ ਕਰਦੀਆਂ ਤੇ ਸਾਡੀਆਂ ਜਿਹੜੀਆਂ ਫਸਲਾਂ ਵਾਂ ਉਹ ਰੋਲ ਕੇ ਤੇ ਬਾਹਰਲੇ ਅਮਰੀਕਾ ਦੇ ਨਾਲ ਸਮਝੌਤੇ ਕਰਕੇ ਸਾਡੇ ਬਾਜ਼ਾਰ ਦੇ ਵਿੱਚ ਉਹ ਖਾਸ ਬਾਜ਼ਾਰ ਸੌਣ ਕੇ ਤੇ ਸਾਡੇ ਜਿਹੜੇ ਪੂਰੀ ਤਰ੍ਹਾਂ ਤਬਾਹ ਹੋ ਜਾਣਗੇ ਜਿੱਦਾਂ ਛੋਟਾ ਦੁਕਾਨਦਾਰ ਵੀ ਮਾਰਿਆ ਜਾਊਗਾ ਵਪਾਰੀ ਵੀ ਮਾਰਿਆ ਜਿੱਦੋਂ ਕਿਸਾਨ ਵੀ ਜਿਹੜਾ ਪੂਰੀ ਤਰ੍ਹਾਂ ਤਬਾਈ ਦੇਖਣ ਦੇ। ਦੇਖੋ ਅੱਜ ਜੇਡੀ ਵੈਂਸ ਤੇ ਪ੍ਰਧਾਨ ਮੰਤਰੀ ਜੀ ਦਾ ਗੋਲਡਨ ਗੇਟ ਤੇ ਅਸੀਂ ਅਰਥਾ ਫੂਕ ਮੁਜਾਰਾ ਅਰਥੀ ਫੂਕ ਮੁਜਾਰਾ ਕਰ ਰਹੇ ਹਾਂ ਉਹਦੀ ਵਜ੍ਹਾ ਹੈਗੀ ਆ ਵੀ ਜਿਹੜਾ ਸਮਝੌਤਾ ਅਮਰੀਕਾ ਦੇ ਨਾਲ ਭਾਰਤ ਸਰਕਾਰ ਕਰਨ ਜਾ ਰਹੀ ਆਉਣ ਵਾਲੇ ਸਮੇਂ ਵਿੱਚ ਜਿਹੜੀ ਜੇਡੀ ਵੈਂਸ ਨੇ ਪ੍ਰਧਾਨ ਮੰਤਰੀ ਨਾਲ ਮੀਟਿੰਗ ਕੀਤੀ ਹੈਗੀ ਆ ਉਹਦੇ ਵਿੱਚ ਦਵੱਲੇ ਵਪਾਰ ਦੀ ਗੱਲ ਨਿਕਲ ਕੇ ਆਈ ਆ ਕਿਹਾ ਜਾਂਦਾ ਵੀ ਜਿਹੜਾ 42 ਮਿਲੀਅਨ ਡਾਲਰ ਦਾ ਆਯਾਤ ਅਮਰੀਕਾ ਤੋਂ ਭਾਰਤ ਵਿੱਚ ਹੋ ਰਿਹਾ ਉਹਦੇ ਤੇ ਭਾਰ ਸਰਕਾਰ ਉਹਦੇ ਅੱਦੇ ਵਪਾਰ ਤੇ ਜਿਹੜਾ ਆਪਣੀ ਡਿਊਟੀ ਆਈ ਉਹ ਕੱਟ ਕਰ ਰਹੀ ਆ ਜੇ ਉਹਦੇ ਵਿੱਚ ਖੇਤੀ ਸੈਕਟਰ ਆ ਗਿਆ ਡੇਰੀ ਆ ਗਿਆ ਪੋਲਟਰੀ ਆ ਗਿਆ ਤੇ ਕਿਸਾਨਾਂ ਦੀ ਬਰਬਾਦੀ ਹੋ ਜੂ ਕਿਉਂਕਿ ਭਾਰ ਸਰਕਾਰ ਜਿਹੜੀਆਂ ਬਾਹਰੋਂ ਚੀਜ਼ਾਂ ਆਉਂਦੀਆਂ ਨੇ ਉੱਤੇ ਡਿਊਟੀ ਲਾਉਂਦੀ ਹੈਗੀ ਆ ਵੀ ਸਾਡੇ ਕਿਉਂਕਿ ਸਾਡਾ ਖੇਤੀ ਪ੍ਰਧਾਨ ਦੇਸ਼ ਆ ਤੇ ਸਾਡੇ ਜਿੰਨੇ ਮੁੱਲ ਵਿੱਚ ਸਾਡੀਆਂ ਇੱਥੇ ਜਿੰਸਾਂ ਵਿਕਦੀਆਂ ਨੇ ਉਹ ਘੱਟ ਰੇਟ ਤੇ ਨਾ ਵਿਕਣ ਇਸ ਕਰਕੇ ਅਸੀਂ ਮੋਦੀ ਜੀ ਨੂੰ ਅਮਿਤ ਜੇਪੀ ਨੱਡਾ ਜੀ ਨੂੰ ਇਹ ਤੋਂ ਕਾ ਜਿੰਨੇ ਦੇਸ਼ ਦੇ ਐਮਪੀ ਉਹਨਾਂ ਨੂੰ ਇਹ ਅਪੀਲ ਕਰਦੇ ਆਂ ਵੀ ਇਹੇ ਸਮਝੌਤੇ ਤੋਂ ਸਾਨੂੰ ਬਾਹਰ ਆਉਣਾ ਚਾਹੀਦਾ ਕਿਉਂ ਬਾਹਰ ਆਉਣਾ ਚਾਹੀਦਾ ਇਹ ਸਮਝੌਤਾ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਆਮ ਵਪਾਰ ਵਾਸਤੇ ਉਹਦੇ ਹਿੱਤ ਵਿੱਚ ਨਹੀਂ ਹੈਗਾ ਅਮਰੀਕਾ ਕੋ ਸਿੱਖਣਾ ਚਾਹੀਦਾ ਜੇ ਅਮਰੀਕਾ ਦਾ ਰਾਸ਼ਟਰਪਤੀ ਕਹਿੰਦਾ ਕਿ ਅਸੀਂ ਆਪਣੇ ਹਿੱਤ ਦੇਸ਼ ਦੇ ਹਿੱਤ ਦੇ ਵਿਰੁੱਧ ਕੋਈ ਸਮਝੌਤਾ ਨਹੀਂ ਕਰਨਾ ਚਾਹੁੰਦੇ ਤੇ ਫਿਰ ਭਾਰਤ ਨੂੰ ਵੀ ਆਪਣੇ ਦੇਸ਼ ਦੇ ਵਿਰੁੱਧ ਕੋਈ ਸਮਝੌਤਾ ਨਹੀਂ ਕਰਨਾ ਚਾਹੀਦਾ ਇਹੋ ਜੀ ਸਾਡੀ ਗੱਲ ਆ ਕੇਐਮਐਮ ਕਿਸਾਨ ਮਜ਼ਦੂਰ ਮੋਰਚਾ 올 ਇੰਡੀਆ ਲੈਵਲ ਤੇ ਅੱਜ ਦੀ ਕਾਲ ਲਾਗੂ ਕਰ ਰਿਹਾ ਤੇ ਕੱਲ ਵੀ ਪੂਰੇ ਦੇ ਪੰਜਾਬ ਦੇ ਧਰਤੀ ਬੁਕ ਮਜਾਰੇ ਹੋਣਗੇ ਅੱਛਾ ਕੀ ਲੱਗ ਰਿਹਾ ਜੀ ਕੇਂਦਰ ਸਰਕਾਰ ਦੀ ਜਾਇਨੇਟ ਕਰ ਹਾਂ ਦੇਖੋ ਕੇਂਦਰ ਸਰਕਾਰ ਵਿਸ਼ਵ ਵਪਾਰ ਸੰਸਥਾ ਦੇ ਹੇਠ ਜਿਹੜਾ 1991 92 ਚ ਇਹਨਾਂ ਨੀਤੀਆਂ ਨੇ ਉਹਦੇ ਦਬਾਅ ਹੇਠ ਇਹ ਸਾਰੀਆਂ ਸਾਡੇ ਕਿਸਾਨਾਂ ਮਜ਼ਦੂਰਾਂ ਛੋਟੇ ਦੁਕਾਨਦਾਰਾਂ ਰੇੜੀ ਫੜੀ ਵਾਲਿਆਂ ਦੇ ਵਿਰੋਧ ਵਿੱਚ ਸਮਝੌਤੇ ਕਰ ਰਹੀ ਆ ਤੁਸੀਂ ਮਨਸੂਰ ਤੁਸੀਂ ਸ਼ਹਿਰੀਆਂ ਨੂੰ ਦੇਖੋ ਆਨਲਾਈਨ ਵਪਾਰ ਵੀ ਇਹਨਾਂ ਦਾ ਸਮਝੌਤਾ ਵਾ ਅੱਜ ਛੋਟਾ ਦੁਕਾਨਦਾਰ ਉਜੜ ਰਿਹਾ ਹੈਗਾ ਇਸ ਕਰਕੇ ਅਸੀਂ ਕਹਿੰਦੇ ਲੋਕਾਂ ਨੂੰ ਜਾਗਰਤ ਹੋਣਾ ਚਾਹੀਦਾ ਇਹ ਸਮਝੌਤੇ ਤੋਂ ਬਾਹਰ ਆਉਣਾ ਚਾਹੀਦਾ ਜੀ ਦੁਕਾਨ ਦੀ ਕਿਸਾਨ ਹੀ ਸੜਕਾਂ ਤੇ ਆ ਰਹੀ ਦੁਕਾਨਦਾਰ ਜਾਂ ਕੋਈ ਹੋਰ ਵਪਾਰੀ ਕਿਉਂ ਨਹੀਂ ਸੜਕਾਂ ਜਾ ਰਿਹਾ ਇਹ ਸਭ ਇਹ ਸਵਾਲ ਹੈ ਨਹੀਂ ਦੇਖੋ ਜਿਹੜਾ ਵੱਧ ਪੀੜਤ ਤਬਕਾ ਹੁੰਦਾ ਵਾ ਉਹ ਸੜਕਾਂ ਤੇ ਆਉਂਦਾ ਹੁੰਦਾ ਤੁਸੀਂ ਕਿਸੇ ਦੁਕਾਨਦਾਰ ਨੂੰ ਜਾ ਕੇ ਅੱਜ ਪੁੱਛ ਲਓ ਵੀ ਤੁਹਾਡੇ ਵਪਾਰ ਤੇ ਕੀ ਪ੍ਰਭਾਵ ਹੈ ਉਹ ਸਾਡੀ ਗੱਲ ਤਾਂ ਮੰਨਦੇ ਆ ਵੀ ਗੱਲ ਤਾਂ ਠੀਕ ਆ ਔਰ ਵਪਾਰ ਮੰਡਲ ਅਗੇ ਇਸ ਗੱਲ ਲਈ ਅੱਗੇ ਆਵੇ ਜਾਂ ਲੋਕਾਂ ਨੂੰ ਜਾਗਰਤ ਕਰ ਦਵੇ ਕਿਸਾਨ ਜਿਆਦਾ ਪੀੜਤ ਨੇ ਕਿਸਾਨਾਂ ਦੀਆਂ ਜਥੇਬੰਦੀਆਂ ਅਵੇਰ ਕਰਕੇ ਕਿਸਾਨਾਂ ਨੂੰ ਛੜਕਾ ਤੇ ਲਾਉਂਦੀਆਂ ਵਪਾਰੀ ਛੜਕ ਤੇ ਨਹੀਂ ਆ ਰਿਆ ਉਹਦੀ ਆਉਣ ਵਾਲੇ ਸਮੇਂ 'ਚ ਉਹਨੂੰ ਮਾਰ ਪੈਣੀ ਆ ਤੁਸੀਂ ਦੇਖ ਲਿਓ ਇਹ ਦੁਕਾਨਦਾਰੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਹਾਂ ਅਸੀਂ ਤਾਂ ਚਾਹਾਂਗੇ ਵੀ ਸਾਰਿਆਂ ਨੂੰ ਮਿਲ ਕੇ ਇਸ ਕਿਉਂਕਿ ਕਮਾਂਤਰੀ ਪੱਧਰ ਦਾ ਸਮਝੌਤਾ ਇਹਦਾ ਰਲ ਕੇ ਵਿਰੋਧ ਕਰਨਾ ਆਉਣ ਵਾਲੇ ਦਿਨਾਂ 'ਚ ਇੰਸ਼ਾਂਗਰ ਸਿੱਖਾ ਹੋ ਸਕਦਾ ਹਾਂ ਆਉਣ ਵਾਲੇ ਦਿਨਾਂ 'ਚ ਇੱਕ ਤਾਹਾ ਵਾ ਜਿਹੜਾ ਸਾਡਾ ਸਾਜੋ ਸਮਾਨ ਜੋ ਵੀ ਹੋਰ ਮੰਗਾ ਨੇ ਉਹਨਾਂ ਵਾਸਤੇ ਮਈ ਦੇ ਵਿੱਚ ਤੁਸੀਂ ਵੱਡੇ ਅੰਦੋਲਨ ਨੂੰ ਦੇਖੋਗੇ ਪੰਜਾਬ ਦਾ ਮੈਂ ਗੁਰਵਿੰਦਰ ਸਿੰਘ ਚੱਬਾ ਜੀ ਕਿਸਾਨ ਮਜ਼ਦੂਰ ਸ਼ਿਕਾਇਤ ਸੂਬਾ ਦਸਤਖਤ ਕਰਤਾਂ ਜਮਸਾਬਰ ਕੀ ਕੀਤਾ ਜਾ ਰਿਹਾ ਹੈ 골ਡਨ ਗੇਟ ਦੇ ਉੱਪਰ ਤੱਕ ਕਿਉਂ ਕੀਤਾ ਜਾਇਆ ਕਾਰਨ ਕੀ ਹੈ ਅੱਜ ਅਸੀਂ ਅੰਮ੍ਰਿਤਸਰ 골ਡਨ ਗੇਟ ਤੇ ਖੜੇ ਆ ਜਿੱਥੇ ਮੋਦੀ ਦਾ ਤੇ ਜੇ ਡੀ ਬੈਂਸ ਜੋ ਅਮਰੀਕਾ ਦਾ ਉਪ ਰਾਸ਼ਟਰਪਤੀ ਆ ਜੋ ਭਾਰਤ ਦੇ ਦੌਰੇ ਤੇ ਆਇਆ ਵਾ ਤੇ ਭਾਰਤ ਨਾਲ ਦੋਲੇ ਵਪਾਰ ਸੰਬੰਧੀ ਜਿਹੜਾ ਸੁਝਾਉਦਾ ਕਰਨ ਆਇਆ ਉਹਦੇ ਵਿਰੋਧ ਚ ਅਸੀਂ ਜਿਹੜਾ ਵਾ 골ਡਨ ਗ੍ਰੇਡ ਤੇ ਜਿਹੜਾ ਪਤਲਾ ਸਾਰ ਕੇ ਤੇ ਉਹਨੂੰ ਜਿਹੜਾ ਵਾ ਉਹਦਾ ਵਿਰੋਧ ਕਰ ਰਹੇ ਆ ਤਾਂ ਕਿ ਇਹ ਜਿਹੜੇ ਸਮਝੌਤੇ ਆ ਭਾਰਤ ਲਈ ਜਿਹੜੇ ਬਹੁਤ ਹੀ ਖਤਰਨਾਕ ਤੇ ਮਾਰੂ ਸਾਫ ਤੇ ਜਦੋਂ ਭਾਰਤ ਦੇ ਵਿੱਚ ਜਿਹੜਾ ਬਾਜ਼ਾਰ ਦੇ ਵਿੱਚ ਖਾਦ ਪਤਾਰ ਥਾਉਣ ਕੇ ਮੀਟ ਆ ਮੁਰਗਾ ਵਾ ਜੋ ਵੀ ਹੋਰ ਫਸਲਾਂ માં ਸਾਡੀ ਆਉਣ ਗਿਆ ਤੇ ਇਹ ਭਾਰਤ ਦਾ ਜਿਹੜੀਆਂ ਫਸਲਾਂ ਉਹਨਾਂ ਦਾ ਪਹਿਲਾ ਰੇਟ ਨਹੀਂ ਮਿਲਿਆ ਉਹਦੇ ਵਾਸਤੇ ਜਿਹੜਾ ਬਹੁਤ ਨੁਕਸਾਨ થાયਗਾ ਇਸ ਕਰਕੇ ਅਸੀਂ ਪੂਰੇ ਭਾਰਤ ਦੇ ਵਿੱਚ ਜਿਹੜਾ ਵਾ ਇਹਦਾ ਵਿਰੋਧ ਕਰਕੇ ਤੇ ਇਸ ਸਮਝੌਤੇ ਤੋਂ ਭਾਰਤ ਜਿਹੜਾ ਬਾਹਰ ਰਹਿਣ ਵਾਸਤੇ ਜਿਹੜਾ ਵਾ ਅਸੀਂ ਰੋਜ਼ ਪ੍ਰਦਰਸ਼ਨ ਕਰ ਰਹੇ ਹਾਂ ਅੱਛਾ ਕੀ ਲੱਗ ਰਹੀ ਹੈ ਜੀ ਸਰਕਾਰਾਂ ਦੀ ਜਿਹੜੇ ਵੇਖਿਆ ਜਾ ਰਿਹਾ ਸਰਕਾਰਾਂ ਦੀ ਮਨਸ਼ਾ ਹੈ ਇਹ ਵੇਲੇ ਪੂਰੀ ਤਰ੍ਹਾਂ ਖੇਤੀ ਕਾਰਪੋਰੇਟ ਸੈਕਟਰ ਨੂੰ ਜਿਹੜਾ ਵਾ ਪੂਰੀ ਤਰ੍ਹਾਂ ਖਤਮ ਕਰਨਾ ਵਾ ਮੇ ਖੇਤੀ ਨੂੰ ਖਤਮ ਕਰਕੇ ਤੇ ਇਹਦੇ ਉੱਤੇ ਕਾਰਪੋਰੇਟਾਂ ਦਾ ਕਬਜ਼ਾ ਕਰਾਉਣਾ ਕਿਸਾਨੀ ਪੂਰੀ ਤਰ੍ਹਾਂ ਤਬਾਹ ਕਰਨੀ ਹੈ ਤੇ ਸਾਡੀਆਂ ਜਿਹੜੀਆਂ ਫਸਲਾਂ ਵਾਂ ਉਹ ਰੋਲ ਕੇ ਤੇ ਬਾਹਰਲੇ ਅਮਰੀਕਾ ਦੇ ਨਾਲ ਸਮਝੌਤੇ ਕਰਕੇ ਸਾਡੇ ਬਾਜ਼ਾਰ ਦੇ ਵਿੱਚ ਉਹ ਖਾਸ ਬਾਜ਼ਾਰ ਥਾਣ ਕੇ ਤੇ ਸਾਡੇ ਜਿਹੜੇ ਪੂਰੀ ਤਰ੍ਹਾਂ ਤਬਾਹ ਜਾਣਗੇ ਜਿੱਦਾਂ ਛੋਟਾ ਦੁਕਾਨਦਾਰ ਵੀ ਮਾਰਿਆ ਜਾਊਗਾ ਵਪਾਰੀ ਵੀ ਮਾਰਿਆ ਜੀ ਤੇ ਕਿਸਾਨ ਵੀ ਜਿਹੜਾ ਪੂਰੀ ਤਰ੍ਹਾਂ ਤਬਾਈ ਦੇ ਕੰਨੇ ਤੇ ਆ। ਸੋ ਤਾਂ ਇੱਕ ਪਰਸੇ ਕਿਸਾਨ ਨੂੰ ਅੰਨ ਦਾ ਤਾਂ ਤਾਂ ਕਿਹਾ ਗਿਆ ਪਰ ਆਹ ਤਾਂ ਸੜਕਾਂ ਦੇ ਰੋਸ ਦਾ ਨਜ਼ਰ ਆ ਰਿਹਾ। ਬਿਲਕੁਲ ਜੀ ਕਹਿਣ ਨੂੰ ਤਾਂ ਅੰਨ ਦਾ ਤਾਂ ਹੈ ਅੰਨ ਦਾ ਤਾਂ ਇਹ ਅੰਨ ਪੈਦਾ ਕਰਕੇ ਤੇ 6 ਮਹੀਨੇ ਜਿਹੜਾ ਪੁੱਤਾਂ ਵਾਂਗੂ ਪਾਲੀ ਫਸਲ ਹੁੰਦਾ ਜੋ ਮੰਡੀਆਂ ਚ ਲੈ ਕੇ ਜਾਂਦਾ ਉਹਦਾ ਭਾਅ ਨਹੀਂ ਮਿਲਦਾ। ਉਹ ਰੁੱਲ ਜਾਂਦੀ ਆ ਤੇ ਉਹ ਆਪ ਜਿਹੜਾ ਵਾ ਪੂਰੀ ਮਿਹਨਤ ਕਰਕੇ ਇੱਕ 40 ਕਿਲੋ ਜਿਹੜਾ ਵਾ ਕਣਕ ਬੀਜ ਪਾ ਕੇ ਇੱਕ ਰੇਖੜੇ ਵਿੱਚ ਤੋਂ 40 ਮਣ ਕਣਕ ਕੱਢਦਾ ਵਾ ਪਰ ਫੇਰ ਘਾਟੇ ਜਾਂਦਾ ਤੇ ਦੁੱਗੇ ਬੰਨੇ ਜਿਹੜਾ ਵਾ ਉਹ ਉਦਯੋਗਪਤੀ ਆ। ਉਹ ਇੱਕ ਕੁਆਂਟਲ ਚੀਜ਼ ਪਾਉਂਦੇ ਤਾਂ ਵੀ 80 ਕਿਲੋ ਜਿਹੜੀ ਆ ਉਹ ਬਾਹਰ ਨਿਕਲਦੀ ਆ ਤਾਂ ਫਿਰ ਮੁਨਾਫੇ ਦੇ ਵਿੱਚ ਆ ਕਿਉਂਕਿ ਉਹਨੂੰ ਐਮ ਆਰ ਪੀ ਮਿਲਦੀ ਆ ਤੇ ਇੱਧਰ ਐਮ ਐਸ ਪੀ ਵੀ ਨਹੀਂ ਮਿਲਦੀ ਇਸ ਕਰਕੇ ਕਿਸਾਨ ਕਰਜਾਈ ਆ ਦੀ ਫਸਲ ਦਾ ਪੂਰਾ ਰੇਟ ਨਹੀਂ ਮਿਲਦਾ ਤੇ ਸਰਕਾਰਾਂ ਦੀ ਦੀ ਮਨਸ਼ਾ ਜਿਹੜੀ ਆ ਵੀ ਇਹਨੂੰ ਪੂਰੀ ਤਰ੍ਹਾਂ ਤਬਾਹ ਕਰਕੇ ਇਹਨੂੰ ਖੇਤੀ ਸੈਕਟਰ ਚੋਂ ਬਾਹਰ ਕੀਤਾ ਜਾ ਪੂਰੇ ਪੂਰੇ ਭਾਰਤ ਦੇ ਵਿੱਚ ਮੋਦੀ ਤੇ ਜੀ ਡੀ ਵੀ ਐਸ ਜਿਹੜੇ ਆ 12 ਅਧਰਕ ਦੇ ਉਪਰ ਅਕਟਰ ਪੜਿਆ ਉਹਨਾਂ ਦੇ ਪੁੱਤਰੇ ਸਾਰ ਰਹੇ ਆ ਅੱਜ ਅਸੀਂ ਗੋਲਡਰਗੇਟ ਤੇ ਖੜੇ ਆ ਸਿਰਫ ਪੂਰੇ ਭਾਰਤ ਦੇ ਵਿੱਚ ਪੂਰੀ ਤਰ੍ਹਾਂ ਜਿਹੜਾ ਵਾ ਬਹੁਤ ਵੱਡਾ ਜਿਹੜਾ ਰੋਸ ਪ੍ਰਦਰਸ਼ਨ ਜਿਹੜਾ ਹੋਇਆ ਲੋਕਾਂ ਦੀ ਪੀਸ ਦਾ ਮਜੂ ਲੋਕਾਂ ਨੂੰ ਅਸੀਂ ਅਪੀਲ ਕਰਦੇ ਜੇ ਪੂਰੀ ਤਰ੍ਹਾਂ ਜਿਹੜਾ ਵਾ ਇਹਨਾਂ ਚੀਜ਼ਾਂ ਦਾ ਵਿਰੋਧ ਕਰੋ ਤੇ ਜਦ ਇਹ ਬੰਦ ਹੋ ਗਏ ਸਰਕਾਰਾਂ ਦੇ ਹਰ ਨੀਤੀ ਪਾਲਿਸੀ ਦਾ ਜਿਹੜਾ ਕਾਰਪੋਰੇਟ ਪੱਖੀ ਉਹਨਾਂ ਦਾ ਵਿਰੋਧ ਕਰਕੇ ਆਪਾਂ ਤੇ ਆਪਣੀ ਜਿਹੜੀ ਕਿਸਾਨੀ ਜਵਾਨੀ ਦਾ ਸਾਰਾ ਕੁਝ ਆਪਾਂ ਜਿਹੜਾ ਬਚਾਈਏ ਮਤਲਬ ਕਿ ਕਈ ਲੋਕ ਇਹ ਸੋਚ ਰਹੇ ਕਿ ਕਿਸਾਨਾਂ ਦੇ ਮੁੱਦੇ ਹੈਗੇ ਨੇ ਕਿਸਾਨ ਹੀ ਬਸ ਸੋਚਦੇ ਨੇ ਦੂਜੇ ਵਰਗ ਚੋਂ ਨਹੀਂ ਹੁੰਦਾ ਜੀ ਨਹੀਂ ਵੇਖੋ ਸਾਰਾ ਕੁਝ ਇਹ ਜਿਹੜਾ ਵਾ ਕੱਲਾ ਕਿਸਾਨੀ ਨਾਲ ਨਹੀਂ ਜੁੜਿਆ ਹਰ ਵਰਗ ਨਾਲ ਜੁੜਿਆ ਵਾ ਹਰ ਵਰਗ ਦਾ ਸਹਿਯੋਗ ਆ ਹ ਪੂਰੀ ਤਰ੍ਹਾਂ ਜਿਹੜਾ ਇਹਨੂੰ ਸਹਿਯੋਗ ਦੇ ਰਿਹਾ ਵਾ ਤਾਂ ਹੀ ਇਹ ਜਿਹੜਿਆ ਜਿਹੜੇ ਪ੍ਰੋਗਰਾਮ ਹੈ ਉਹ ਸਫਲਤਾ ਇਹਦੇ ਜਦੋਂ ਹਰ ਇੱਕ ਜਿਹੜਾ ਵਾ ਸਹਿਯੋਗ ਦੇਊਗਾ ਹਰ ਇੱਕ ਨੂੰ ਰੋਟੀ ਹਰ ਇੱਕ ਨੇ ਖਾਣੀ ਆ ਅੰਨ ਹਰ ਇੱਕ ਨੇ ਖਾਣਾ ਪੂਰੇ ਲੋਕਾਂ ਦਾ ਜਿਹੜਾ ਵਾ ਸਹਿਯੋਗ